ਮਹਿਰੂਮ ਨੇਤਾ ਸਾਡੇ ਡਾਕਟਰ ਮਨਮੋਹਨ ਸਿੰਘ ਸਵਰਗਵਾਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ। ਗਰੀਬ ਬੱਚੀਆਂ, ਜੋ ਸਾਡੇ ਬੱਚੀਆਂ, ਨਵ ਜੰਮੀਆਂ ਬੱਚੀਆਂ, ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ। ਪੰਚਾਇਤ ਵੱਲੋਂ IAS, IPS, PCS ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ, ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ। ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ। ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇਗਾ, ਉਹਦੀ ਪਰਮਿਸ਼ਨ ਲੈਣੀ ਹੋਏਗੀ। ਜੇ ਉਹ ਇਸ ਦੀ ਉਲੰਘਣਾ ਕਰਦਾ ਤਾਂ ਉਸ ਨੂੰ 11,000 ਰੁਪਏ ਦਾ ਅਸੀਂ ਜੁਰਮਾਨਾ ਪਾਵਾਂਗੇ। ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ, ਪਰ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ। ਪਰ ਅਸੀਂ ਹੁਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਅਗਾੜੀ ਵੀ ਤਖਤੀਆਂ ਲਾਵਾਂਗੇ, ਜੇ ਹੁਣ ਵੀ ਉਹ ਸੁਧਰੇ ਨਾ।
ਹਰ ਪਿੰਡ ਦੇ ਵਿੱਚ ਨਵੀਂ ਪੰਚਾਇਤ ਚੁਣੀ ਗਈ ਹੈ, ਨਵੇਂ ਸਰਪੰਚ ਚੁਣੇ ਗਏ ਨੇ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਵੀ ਪਿਛਲੇ ਦਿਨੀਂ ਪੰਚਾਇਤ ਚੁਣੀ ਗਈ, ਸਰਪੰਚ ਚੁਣੇ ਗਏ। ਪਰ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਪਿੰਡ ਮਾਨਾਂਵਾਲਾ ਦੀਆਂ, ਜਿੱਥੋਂ ਦੀ ਪੰਚਾਇਤ ਨੇ ਇੱਕ ਨਿਵੇਕਲਾ ਹੀ ਉਪਰਾਲਾ ਕੀਤਾ ਹੈ, ਜਿਸ ਨੂੰ ਸੁਣ ਕੇ ਤੁਹਾਨੂੰ ਖੁਸ਼ੀ ਵੀ ਹੋਵੇਗੀ। ਦੱਸ ਦਈਏ ਕਿ ਪਿੰਡ ਮਾਨਾਂਵਾਲਾ ਦੀ ਪੰਚਾਇਤ ਨੇ ਇਹ ਫੈਸਲਾ ਲਿਆ ਹੈ ਕਿ IAS, IPS, PCS ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੀ ਉਹਨਾਂ ਦੇ ਵੱਲੋਂ ਮਦਦ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਡੀਜੇ ਚਲਾਉਣ ਦਾ ਸਮਾਂ ਵੀ ਰਾਤ 10:30 ਵਜੇ ਤੱਕ ਰੱਖਿਆ ਗਿਆ ਹੈ। ਜੇਕਰ ਕੋਈ ਇਸ ਦੀ ਉਲੰਘਣਾ ਕਰੇਗਾ ਤਾਂ 11,000 ਰੁਪਏ ਦਾ ਜੁਰਮਾਨਾ ਵੀ ਉਸ ਨੂੰ ਭਰਨਾ ਪਵੇਗਾ। ਇਹ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪਿੰਡ ਦੇ ਸਟੇਡੀਅਮ ਦਾ ਨਾਮ ਡਾਕਟਰ ਮਨਮੋਹਨ ਸਿੰਘ ਦੇ ਨਾਮ ਦੇ ਉੱਤੇ ਰੱਖਿਆ ਜਾਵੇਗਾ। ਇਹ ਵੀ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਹੈ। ਨਸ਼ਾ ਕਰਨ ਵਾਲੇ ਤੇ ਨਸ਼ਾ ਖਰੀਦਣ ਤੇ ਵੇਚਣ ਵਾਲੇ ਦਾ ਵੀ ਸਮਾਜਿਕ ਬਾਈਕਾਟ ਪੂਰਨ ਤੌਰ ਦੇ ਉੱਤੇ ਕੀਤਾ ਜਾਵੇਗਾ। ਪੰਚਾਇਤ ਦੇ ਵੱਲੋਂ ਇਹ ਵੀ ਮਤਾ ਪਾਸ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਪੰਚਾਇਤ ਦੇ ਵੱਲੋਂ ਇਹ ਵੀ ਮਤਾ ਪਾਇਆ ਗਿਆ ਕਿ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਦੇ ਲਈ FD ਵੀ ਕਰਵਾਈ ਜਾਵੇਗੀ, ਤਾਂ ਜੋ ਉਹਨਾਂ ਦੇ ਵਿਆਹ ਦੇ ਸਮੇਂ ਗਰੀਬ ਪਰਿਵਾਰ ਨੂੰ ਕੋਈ ਵੀ ਮੁਸ਼ਕਲ ਨਾ ਆਵੇ।
ਸਾਡੀ ਸਮੁੱਚੀ ਪੰਚਾਇਤ ਵੱਲੋਂ, ਮੇਰਾ ਨਾਮ ਸੁਖਰਾਜ ਸਿੰਘ ਰੰਧਾਵਾ, ਗ੍ਰਾਮ ਪੰਚਾਇਤ ਪਿੰਡ ਮਾਨਾਂਵਾਲਾ ਕਲਾਂ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ, ਸਾਡੇ ਸਮਾਜ ਨੂੰ ਵੇਖਦਿਆਂ ਹੋਇਆਂ ਤੇ ਪਿਛਲੇ ਦਿਨੀਂ ਜੋ ਸਾਡੇ ਮਹਿਰੂਮ ਨੇਤਾ ਸਾਡੇ ਡਾਕਟਰ ਮਨਮੋਹਨ ਸਿੰਘ ਸਵਰਗਵਾਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ। ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ, ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ, ਜੋ ਸਾਡੇ ਬੱਚੀਆਂ, ਨਵ ਜੰਮੀਆਂ ਬੱਚੀਆਂ, ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ।
ਤਾਂ ਜਿਹੜਾ ਤੁਸੀਂ ਬੱਚਿਆਂ ਦੀ ਇੱਕ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ, ਇਸ ਤੋਂ ਇਲਾਵਾ ਡੀਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ, ਉਹ ਕੀ ਮਤੇ ਨੇ, ਉਹਦੇ ਬਾਰੇ ਥੋੜ੍ਹਾ ਦੱਸੋ।
ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ, ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ, ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਪੰਚਾਇਤ ਵੱਲੋਂ IAS, IPS, PCS ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ, ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ। ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ, ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ, ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲੱਗੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ। ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇਗਾ, ਉਹਦੀ ਪਰਮਿਸ਼ਨ ਲੈਣੀ ਹੋਏਗੀ। ਜੇ ਉਹ ਇਸ ਦੀ ਉਲੰਘਣਾ ਕਰਦਾ ਤਾਂ ਉਸ ਨੂੰ 11,000 ਰੁਪਏ ਦਾ ਅਸੀਂ ਜੁਰਮਾਨਾ ਪਾਵਾਂਗੇ।
ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਜਾਂ ਕਰਨ ਵਾਲੇ ਨੇ, ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨ ਦੀ ਵੀ ਗੱਲ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਹੀ ਇਸੇ ਕਰਕੇ ਬਣੀ ਸੀ, ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ, ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ। ਪਰ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ, ਪਰ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ। ਪਰ ਅਸੀਂ ਹੁਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਅਗਾੜੀ ਵੀ ਤਖਤੀਆਂ ਲਾਵਾਂਗੇ, ਜੇ ਹੁਣ ਵੀ ਉਹ ਸੁਧਰੇ ਨਾ।
ਨਸ਼ੇ ਕਰਕੇ ਕਿੰਨੀਆਂ ਮੌਤਾਂ ਹੋ ਗਈਆਂ ਮਾਨਾਂਵਾਲੇ ਦੇ ਵਿੱਚ?
ਮਾਨਾਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ ਤੇ ਗਾਂਹ ਵੀ ਜੋ ਹਾਲਾਤ ਨੇ, ਜੋ ਸਾਡੇ ਬੱਚਿਆਂ ਦੇ ਹਾਲਾਤ ਨੇ, ਉਹ ਵੀ ਬਹੁਤ ਤਰਸਯੋਗ ਨੇ, ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ, ਪਰ ਉਸ ਦੀਆਂ ਦੋ ਤਿੰਨ ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ। ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਹੈ, ਨੌਜਵਾਨ ਪੀੜ੍ਹੀ, ਗਾਂਹ ਸਾਡੇ ਬੱਚੇ ਜਾਂ ਉਹਨਾਂ ਦੇ ਬੱਚਿਆਂ ਦੇ ਗਾਂਹ ਜਿਹੜੇ ਸਪਰਮ ਆ ਉਹ ਬਹੁਤ ਵੀਕ ਹੋ ਰਹੇ ਨੇ, ਗਾਂਹ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸਯੋਗ।
ਜਿਹੜੇ
ਦੱਸ ਦਈਏ ਕਿ ਕਈ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਨਸ਼ੇ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਪ੍ਰਵਾਸੀਆਂ ਦੀਆਂ ਵੋਟਾਂ ਪਿੰਡ ਦੇ ਵਿੱਚ ਨਹੀਂ ਬਣਾਈਆਂ ਜਾਣਗੀਆਂ, ਇਹ ਵੀ ਮਤੇ ਪਾਏ ਜਾ ਰਹੇ ਨੇ। ਇਸ ਸਭ ਵਿਚਾਲੇ ਹੁਣ ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਦੀ ਪੰਚਾਇਤ ਦੇ ਵੱਲੋਂ ਇਹ ਨਵਾਂ ਫੈਸਲਾ ਕੀਤਾ ਗਿਆ ਹੈ ਕਿ ਜੋ ਬੱਚੇ IAS, IPS, PCS ਦੀ ਤਿਆਰੀ ਕਰਦੇ ਨੇ, ਪੰਚਾਇਤ ਉਹਨਾਂ ਦੀ ਮਦਦ ਕਰੇਗੀ। ਤੇ ਇਸ ਦੇ ਨਾਲ ਹੀ ਜੋ ਵਿਆਹਾਂ ਦੇ ਵਿੱਚ ਜੋ ਖੁਸ਼ੀ ਦੇ ਪ੍ਰੋਗਰਾਮ ਹੁੰਦੇ ਨੇ, ਉਦੋਂ ਡੀਜੇ ਚੱਲਦੇ ਨੇ, ਉਸ ਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ ਕਿ 10:30 ਵਜੇ ਤੱਕ ਹੀ ਪਿੰਡ ਦੇ ਵਿੱਚ ਡੀਜੇ ਚੱਲਣਗੇ। ਜੇਕਰ ਇਸ ਤੋਂ ਉੱਪਰ ਕੋਈ ਡੀਜੇ ਚਲਾਉਂਦਾ ਹੈ, ਇਸ ਸਮੇਂ ਤੋਂ ਉੱਪਰ ਕੋਈ ਡੀਜੇ ਚਲਾਉਂਦਾ ਹੈ, ਤਾਂ ਉਸ ਨੂੰ 11,000 ਰੁਪਇਆ ਜੁਰਮਾਨਾ ਵੀ ਦੇਣਾ ਹੋਵੇਗਾ। ਇਸ ਪੰਚਾਇਤ ਦੇ ਵੱਲੋਂ ਜੋ ਮਤਾ ਪਾਸ ਕੀਤਾ ਗਿਆ ਹੈ, ਇਸ ਸੰਬੰਧੀ ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.